ਕੀ ਨੁਕਸਾਨ ਨੇ, ਇਹ ਸਟੱਡੀ ਕਰ ਲੈਣੀ ਹੋਰ ਚੀਜ਼ ਹੈ। ਸੂਰਜ ਨੂੰ ਦੋ ਮਿੰਟ ਵਾਸਤੇ ਰੋਕ ਲੈਣਾ ਹੋਰ ਗੱਲ ਹੈ, ਜਾਂ ਤੇਜ਼ ਕਰ ਲੈਣਾ, ਸਲੋ ਕਰ ਲੈਣਾ ਗੱਲ ਹੋਰ ਹੈ। ਸਲੋ ਤੇਜ਼ ਨਹੀਂ ਕਰ ਸਕਦੇ, ਉਹ ਹੋਰ ਗੱਲ। ਜੋ ਕੁਝ ਕੁਦਰਤ ਆ ਉਹਨੂੰ ਸਮਝ ਲੈਣਾ ਹੋਰ ਗੱਲ ਹੈ। ਸਮਝਣ ਵਾਸਤੇ ਤਾਂ ਕਹਿ ਰਹੀ ਹੈ ਬਾਣੀ। ਤੇ ਲੋਕ ਦਾ ਗਿਆਨ ਕੀ ਹੈ? ਕੁਦਰਤ ਨੂੰ ਸਮਝਣਾ ਹੀ ਹੈ। ਸਮਝਣਾ ਇਹਦੇ ਵੱਸ ਦੀ ਗੱਲ ਹੈ, ਇਹ ਦਖਲ ਦੇਣਾ ਇਹਦੇ ਵੱਸ ਦੀ ਗੱਲ ਨਹੀਂ। ਤੇ ਲੋਕ ਦਾ ਗਿਆਨ ਲੈ ਲੈਣਾ ਇਹਦੇ ਵੱਸ ਦੀ ਗੱਲ ਹੈ, ਪਰ ਇਹ ਦਖਲ ਦੇ ਦੇਣਾ ਇਹਦੇ ਵੱਸ ਦੀ ਗੱਲ ਨਹੀਂ, ਉਹ ਇਹਦੇ ਵੱਸ ਦੀ ਗੱਲ ਨਹੀਂ। ਅੱਖਾਂ ਤੋਂ ਬਿਨਾਂ ਹੀ ਆਦਮੀ ਨੂੰ ਦਿਖਣ ਲੱਗ ਜਾਵੇ, ਇਹੋ ਜਿਹਾ ਸਰੀਰ ਨਹੀਂ ਬਣਾ ਸਕਦੇ। ਅੱਖਾਂ ਆਦਮੀ ਦੇ ਹੋਣ ਨਾ, ਜਾਂ ਨਕਲੀ ਆਦਮੀ ਬਣਾ ਕੇ ਇਹ ਰੋਬੋਟ ਬਣਾ ਲਏ, ਪਰ ਰੋਬੋਟ ਬੈਟਰੀ ਨਾਲ ਚੱਲਦਾ ਨਾ, ਉਹਦੇ ਅੰਦਰ ਕੁਝ ਵੀ ਹਜਮ ਨਹੀਂ ਹੁੰਦਾ, ਖਾਣਾ ਨਹੀਂ, ਦਿਮਾਗ ਨਹੀਂ ਉਹਦੇ ਅੰਦਰ। ਉਹ ਗੱਲ ਹੋਰ ਹੈ, ਇਹ ਹੋਰ ਹੈ। ਹਾਂਜੀ,
ਕੁਦਰਤ ਮਾਨ ਅਭਿਮਾਨ।
ਮਾਨ ਔਰ ਅਪਮਾਨ ਕੀ ਹੈ? ਬਸ ਅਪਮਾਨ ਉਹ ਹੈ, ਬਦੀ ਅਪਮਾਨ ਹੈ। ਨੇਕੀ ਜਿਹੜੀ ਹੈ ਮਾਨ ਹੈ, ਨੇਕੀ ਮਾਨ ਹੈ। ਨੇਕੀ ਨਾਲ ਮਾਨ ਮਿਲਦਾ ਦਰਗਾਹ 'ਚ, ਬਦੀ ਅਪਮਾਨ, ਅਪਮਾਨ ਕਰਕੇ ਬਦੀ ਹੈ, ਬਦੀ ਹੰਕਾਰ ਕਰਕੇ ਹੈ। ਜਿਵੇਂ ਨੇਕੀ ਔਰ ਬਦੀ ਹੈ, ਐਵੇਂ ਮਾਨ ਔਰ ਅਪਮਾਨ ਦੋ ਚੀਜ਼ਾਂ। ਆਪਣੀ ਮਰਜ਼ੀ ਅਪਮਾਨ ਹੈ, ਆਪਣੀ ਮਰਜ਼ੀ ਬਦੀ ਹੈ। ਗੁਰ ਕੇ ਭਾਣੇ ਚੱਲਣਾ ਮਾਨ ਹੈ, ਸਤਿਕਾਰ ਮਿਲਦਾ ਇਹਦੇ ਦਰਗਾਹ ਦੇ ਵਿੱਚ। ਪੱਤ ਛੇਤੀ ਘਰ ਜਾਏ, ਇੱਜ਼ਤ ਨਾਲ ਘਰ ਜਾਂਦਾ। ਗੁਰ ਕੇ ਭਾਣੇ ਨਹੀਂ ਚੱਲਦਾ, ਆਪਣੇ ਭਾਣੇ ਚੱਲਦਾ, ਫਿਰ ਵਿਛੜ ਚੋਟਾ ਖਾਏ। ਮਾਨ ਔਰ ਅਪਮਾਨ ਵੀ ਨੇਕੀ ਔਰ ਬਦੀ ਤੇ ਖੜਾ ਸਾਡੇ। ਬਦੀ ਕਰੂਗਾ, ਪੁਲਿਸ ਲੈ ਜੂ ਫੜ ਕੇ, ਛਿੱਤਰ ਪਰੇਡ ਹੋਊ, ਜੇਲ੍ਹ 'ਚ ਬੰਦ ਕਰਨਗੇ, ਬੇਇੱਜ਼ਤੀ ਹੋਊ, ਸਮਾਜ ਦੇ ਵਿੱਚ ਵੀ ਬੇਇੱਜ਼ਤੀ ਹੋਊ। ਸਮਾਜ ਵਿੱਚ ਇੱਜ਼ਤ ਕਿਹਨੂੰ ਮਿਲੀ ਹੈ? ਭਗਤਾਂ ਨੂੰ ਮਿਲੀ ਹੈ, ਕਿਸੇ ਬੜੇ ਤੋਂ ਬੜੇ ਰਾਜੇ ਨੂੰ ਨਹੀਂ ਮਿਲੀ। ਸਾਰੀ ਸਮਾਜ ਇੱਜ਼ਤ ਦਿੰਦੀ ਹੋਵੇ ਨਹੀਂ ਹੋ ਸਕਦਾ, ਪਰ ਭਗਤਾਂ ਨੂੰ ਸਾਰੀ ਸਮਾਜ ਇੱਜ਼ਤ ਦਿੰਦੀ। ਬੜੇ ਬੜੇ ਪੀਰ ਪੈਗੰਬਰਾਂ ਨੂੰ ਸਾਰੀ ਸਮਾਜ ਨੇ ਇੱਜ਼ਤ ਨਹੀਂ ਦਿੱਤੀ, ਉਹਨਾਂ ਦਾ ਵਿਰੋਧ ਰਿਹਾ। ਬ੍ਰਹਮਾ ਵਿਸ਼ਨੂੰ ਸ਼ਿਵ ਜੀ ਦਾ ਦਬੀ ਜ਼ਬਾਨ ਨਾਲ ਚਾਹੇ ਵਿਰੋਧ ਕਰਨ, ਚਾਹੇ ਅੰਦਰੋਂ ਕਰਨ, ਨਾ ਬੋਲਣ, ਇਸਲਾਮ ਵਿਰੋਧ ਕਰਦਾ, ਬੋਧੀ ਵਿਰੋਧ ਕਰਦੇ ਨੇ, ਹੋਰ ਕਰਦੇ ਨੇ, ਉਹਨਾਂ ਦਾ ਹੋਰ ਕਰਦੇ ਨੇ, ਉਹਨਾਂ ਦਾ ਹੋਰ ਕਰਦੇ। ਜਿੱਥੇ ਆ ਕੇ ਸੱਚੀ ਮੱਤ ਹੋ ਜਾਂਦੀ ਹੈ ਨਾ, ਸੱਚੀ, ਨਿਰਵਿਰੋਧ ਮਤ, ਕਿਸੇ ਦਾ ਵਿਰੋਧ ਨਹੀਂ ਕਰਦੀ Gurbani, ਕਿਸੇ ਦਾ ਵਿਰੋਧ ਨਹੀਂ ਕਰਦੀ। ਪਖੰਡਵਾਦ ਨੂੰ ਤੋਂ ਲੋਕਾਂ ਨੂੰ ਆਗਾਹ ਕਰਦੀ ਹੈ, ਪਖੰਡਵਾਦ ਤੋਂ ਜਾਗਰੂਕ ਕਰਦੀ ਹੈ। ਪਖੰਡਵਾਦੀ ਨੇ ਜਿਹੜੇ ਦੂਜੀਆਂ ਮੱਤਾਂ ਵਾਲੇ, ਜਿੱਥੋਂ ਭਰਮ ਭੁਲਾਉਂਦੇ ਨੇ ਨਾ ਲੋਕਾਂ ਨੂੰ, ਭਗਤੀ ਲਾਉਣ ਦੀ ਬਜਾਏ ਭਰਮ ਭੁਲਾਉਂਦੇ ਨੇ, ਸੱਚੀ ਭਗਤੀ ਦੀ ਬਜਾਏ ਗਲਤ ਭਗਤੀ ਦੱਸਦੇ ਨੇ, ਉਲਟੇ ਰਾਹ ਪਾਉਂਦੇ ਨੇ। ਉੱਥੋਂ ਉਹਨਾਂ ਦਾ ਰਾਹ ਬਾਰੇ ਦੱਸਦੀ ਵੀ ਇਹ ਰਾਹ ਉਲਟਾ ਭਾਈ, ਅਸਲੀ ਆਹ ਹੈ, ਇਹ ਰਾਹ ਜਾਓਗੇ ਤਾਂ ਨੁਕਸਾਨ ਹੋਊਗਾ। ਇਹ ਜਾਗਰੂਕ ਕਰਨਾ, ਵਿਰੋਧ ਕਰਨਾ ਨਹੀਂ ਇਹਨੂੰ ਕਹਿੰਦੇ। ਪਰ ਉਹ ਕਹਿੰਦੇ ਸਾਡਾ ਵਿਰੋਧ ਕਰਦੇ ਨੇ। ਉਹ ਕਹਿਣ ਵਿਰੋਧ ਕਰਦੇ ਨੇ ਤਾਂ ਵਿਰੋਧ ਕਰ ਨਹੀਂ ਰਹੇ, ਇਹ ਤਾਂ ਬੁਰੇ ਦਾ ਭਲਾ ਕਰ ਰਹੇ ਨੇ। ਇਹ ਭਗਤੀ ਬੁਰੇ ਦਾ ਭਲਾ ਕਰਨ ਵਾਲੀ ਹੈ, ਵਿਰੋਧ ਕਿਸੇ ਦਾ ਨਹੀਂ ਕਰਦੀ। ਸਗੋਂ ਇਹਦਾ ਵਿਰੋਧ ਕਰਦੇ ਨੇ ਉਹ ਸੱਚ ਦਾ। ਉਲਟਾ ਰਾਹ ਦੱਸਣ ਵਾਲੇ ਖੁਦ ਵਿਰੋਧ ਕਰ ਰਹੇ ਨੇ ਸੱਚ ਮਾਰਗ ਦਾ। ਜੇ ਸੱਚ ਮਾਰਗ ਦਾ ਉਹਨਾਂ ਨੂੰ ਗਿਆਨ ਨਹੀਂ, ਉਹ ਕਹਿੰਦੇ ਭਾਈ ਸਾਨੂੰ ਗਿਆਨ ਨਹੀਂ। ਜੇ ਕਿਤੇ ਗਏ ਨਹੀਂ, ਜਿਹੜੇ ਪਿੰਡ ਸ਼ਹਿਰ ਦੇਖਿਆ ਨਹੀਂ, ਤੁਸੀਂ ਰਾਹ ਦੱਸੀ ਜਾਂਦੇ ਉੱਥੇ ਦਾ ਰਾਹ ਉਹ ਗਲਤ ਹੈ। ਤੁਸੀਂ ਕਹੋ ਭਾਈ ਅਸੀਂ ਤਾਂ ਗਏ ਨਹੀਂ ਇਹ ਤੋਂ ਗਾਹਾਂ, ਇੱਥੇ ਤੱਕ ਹਾਂ, ਗਾਹਾਂ ਦਾ ਰਾਹ ਸਾਨੂੰ ਨਹੀਂ ਪਤਾ। ਇਹ ਤਾਂ ਹੋਈ ਨਾ ਗੱਲ। ਰਾਹ ਤੁਸੀਂ ਦੱਸੀ ਜਾਂਦੇ ਹੋ, ਫਿਰ ਝੂਠੀਆਂ ਸਾਖੀਆਂ ਬਣਾ ਲਈਆਂ ਤੁਸੀਂ, ਉੱਥੇ ਐਂ ਪਹੁੰਚ ਗਏ, ਉੱਥੇ ਐਂ ਪਹੁੰਚ ਗਏ। ਇਹ ਤਾਂ ਫਰਾਡ ਹੈ। ਉਹ ਫਰਾਡ ਤੋਂ ਵਿਰੋਧ ਕਹਿ ਲਓ ਜਾਂ ਫਰਾਡ ਤੋਂ ਆਗਾਹ ਕਰਦੀ ਹੈ ਬਾਣੀ। ਅਸੀਂ ਤਾਂ ਇਹੀ ਕਹਾਂਗੇ ਫਰਾਡ ਤੋਂ ਜਾਗਰੂਕ ਕਰਦੀ ਹੈ ਲੋਕਾਂ ਨੂੰ। ਹੁਣ ਫਰਾਡ ਤੋਂ ਜਾਗਰੂਕ ਕਰਨ ਨੂੰ ਫਰਾਡੀ ਜਿਹੜੇ ਨੇ ਉਹ ਕਹਿੰਦੇ ਨੇ ਸਾਡਾ ਵਿਰੋਧ ਕਰ ਰਹੀ ਹੈ। ਹਾਂ, ਉਹ ਜਸਟੀਫਾਈ ਕਰਨ ਵਿਰੋਧ ਤਾਂ ਵੀ ਅਸੀਂ ਸੱਚੇ ਹਾਂ, ਬਾਣੀ ਸਾਨੂੰ ਜਾਣਬੁੱਝ ਕੇ ਗਲਤ ਕਹਿ ਰਹੀ ਹੈ, ਸਾਡੀ ਮਤ ਠੀਕ ਹੈ, ਸਾਡਾ ਵਿਰੋਧ ਕਿਉਂ ਕਰ ਰਹੇ ਹੋ? ਇਹ ਤਾਂ ਠੀਕ ਸਭ ਠੀਕ ਸਾਬਤ ਕਰ ਨਹੀਂ ਰਹੇ, ਵਿਰੋਧ ਕਹਿ ਰਹੇ ਨੇ ਗੱਲ। ਵਿਰੋਧ ਤੁਸੀਂ ਕਰ ਰਹੇ ਹੋ ਸੱਚੇ ਮਾਰਗ ਦਾ, ਠੀਕ ਰਸਤੇ ਪਾਉਣ ਦੀ ਬਜਾਏ ਗਲਤ ਰਸਤੇ ਪਾ ਰਹੇ ਹੋ। ਵਿਰੋਧ ਤਾਂ ਉਹ ਕਰ ਰਹੇ ਨੇ। ਸੱਚ ਮਾਰਗ ਦੱਸਣ ਵਾਲਾ ਕਿਸੇ ਦਾ ਵਿਰੋਧ ਨਹੀਂ ਕਰ ਰਿਹਾ। ਜਿਹੜੇ ਸੱਚ ਦਾ ਵਿਰੋਧ ਕਰ ਰਹੇ ਨੇ ਉਹਨਾਂ ਨੂੰ ਨੰਗੇ ਕਰ ਰਹੇ ਆ, ਪਬਲਿਕ ਨੂੰ ਆਗਾਹ ਕਰ ਰਹੇ ਆ, ਤਾਂ ਕਿ ਕੋਈ ਨਾ ਕੋਈ ਜਿਹਨੂੰ ਲੋੜ ਹੈ ਉਹ ਤਾਂ ਇਸ ਰਾਹ ਚਲਾ ਜਾਵੇ, ਉਲਟੇ ਰਾਹ ਤਾਂ ਨਾ ਲੋਕ ਪੈਣ, ਲੋਕਾਂ ਦੇ ਜੀਵਨ ਤਾਂ ਨਾ ਖਰਾਬ ਹੋਵੇ। ਉਹ ਕਹਿੰਦੇ ਨੇ ਵੀ ਸਾਡਾ ਵਿਰੋਧ ਹੋ ਰਿਹਾ।
ਕਿਉਂ? ਉਹ ਕੌਣ ਨੇ? ਮਾਇਆਧਾਰੀ ਨੇ। ਉਹਨਾਂ ਦੇ ਆਪਣੇ ਆਪਣੇ ਗਰੁੱਪ ਬਣਾਏ ਹੋਏ ਨੇ, ਉਹਨਾਂ ਨੇ ਭੇਡਾਂ ਸਮਝਿਆ ਹੋਇਆ ਲੋਕਾਂ ਨੂੰ, ਉਹਨਾਂ ਨੇ ਇੱਥੋਂ ਆਮਦਨ ਖਾਣੀ ਹੈ, ਉਹਨਾਂ ਨੇ ਧਰਮ ਨੂੰ ਧੰਦਾ ਬਣਾਇਆ ਹੋਇਆ। ਇੱਕ ਧਰਮ ਸੀ ਜਿਹੜਾ ਧੰਦਾ ਨਹੀਂ ਸੀ, ਉਹ ਸੀ ਆ ਸਾਡੇ ਵਾਲਾ। ਅੱਜ ਇਹ ਵੀ ਧੰਦਾ ਬਣ ਗਿਆ, ਇਹਨੂੰ ਵੀ ਧੰਦਾ ਬਣਾ ਲਿਆ ਦੋਏ ਨੇ। ਉਹਨਾਂ ਦੀ ਰੀਸ ਹੁਣ ਇੱਕੋ ਹੀ ਹੋ ਗਏ ਸਾਰੇ। ਜੇ ਸਰਬ ਧਰਮ ਸੰਮੇਲਨ ਹੁੰਦਾ, ਉੱਥੇ ਜਾ ਕੇ ਅੱਜ ਤੱਕ ਕਿਸੇ ਨੇ ਕੋਈ ਗੱਲ ਗੁਰਮਤਿ ਦੀ ਨਹੀਂ।